ਧੁੰਦ ਨੇ ਅੱਜ ਠੰਡ ਫੇਰ ਵਾਪਸ ਲੈ ਆਉਂਦੀ ਆ। ਆ ਨਹੀਂ ਸੋਨਾ ਹੀ ਸੋਨਾ, ਕੰਮ ਓਕੇ ਆ। ਬਾਬਾ ਸੁੱਖ ਰੱਖੇ, ਰੇਟ ਓਕੇ ਲੱਗ ਜੂ ਯਾਰ। ਕੀ ਹੁਣ ਇੱਕ ਤਾਂ ਧੁੰਦ ਦਾ ਨੁਕਸਾਨ ਦੇਖਣ ਨੂੰ ਮਿਲਿਆ। ਇਧਰੋਂ ਮੈਂ ਪਾ ਲਿਆ ਦੋ ਲੈਣਾ ਚ, ਉਧਰੋਂ ਅੰਕਲ ਲਈ ਆਏ। ਅੰਕਲ ਲੱਗਾ ਹੋਇਆ ਰੂਲਾ ਸਾਫ਼ ਕਰਨ, ਬੜਾ ਪੰਗਾ ਈ ਗਿੱਲੀ ਮਿੱਟੀ ਦਾ। ਠੇਕੇਦਾਰ ਜੀ, ਲੈ ਆ ਲੈ ਆ ਜਲਦੀ। ਸਿਰ ਦਰਦੀ ਆ ਸਵੇਰੇ ਸਵੇਰੇ ਖਾਲ ਕੇ ਤੋਰਨੇ। ਆਉਂਦੇ ਕਿ ਨਹੀਂ ਝੋਟੇ, ਜਾਂਦਾ ਕਿ ਨਹੀਂ ਦੋ ਟਾਇਰਾਂ ਤੇ। ਲੋ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਮੋਟਰ ਤੇ, ਤੇ ਡਿੱਗਰ ਪਾ ਲਿਆ ਦੋ, ਆ ਲੱਗੇ ਪਾਉਣ ਆਪਾਂ। ਧੁੰਦ ਅੱਜ ਬਹੁਤ ਪੈ ਗਈ ਆ ਫੇਰ। ਜੋ ਘਰੋਂ ਆਏ ਉਦੋਂ ਦੀਂਹਦਾ ਦੂਦਾ ਹੀ ਸੀ ਕੁਛ, ਹੁਣ ਥੋੜਾ ਫਰਕ ਪਿਆ ਵਾ। ਤੇ ਲੱਗੇ ਡਿੱਗਰ ਡੁੱਗਰ ਪਾਉਣ, ਫਿਰ ਚੱਲਦੇ ਉਧਰਲੇ ਬੰਨੇ ਲੈ ਕੇ ਡਿੱਗਰ। ਚੱਲੀ ਜਾਂਦਾ ਕੰਮ ਬਸ। ਦੂਜੇ ਦੋ ਟਰੈਕਟਰ ਚੱਲ ਗਏ ਆ ਤੇ ਆਪਾਂ ਇਹਨੂੰ ਲੈ ਚੱਲੇ ਮਹਿੰਦਰੇ ਨੂੰ ਹੁਣ। ਤੇ ਕਰਦੇ ਚੱਲ ਕੇ ਪਟਾਈ ਸ਼ੁਰੂ ਅੱਜ ਦੀ। ਬਾਕੀ ਲੇਬਰ ਵਾਲੇ ਵੀ ਉੱਠ ਉੱਠ ਗਏ ਆ, ਲੱਗੇ ਰੋਟੀ ਰੋਟੀ ਬਣਾਉਣ। ਤੇ ਵੀਰ ਜੀ ਆ ਗਏ ਆਪਾਂ ਖੱਤੇ 'ਚ ਤੇ ਕਰਤੀ ਕਰੋ ਚੈੱਕ। ਉਹ ਆ ਗਿਆ ਦੂਜਾ ਟਰੈਕਟਰ ਵੀ ਆਪਣਾ। ਇਹ ਉਧਰ ਕੱਲ੍ਹ ਦੀਆਂ ਦੋ ਖੇਲਾਂ ਰਹਿੰਦੀਆਂ ਸੀ ਇੱਕ ਬੰਨੇ, ਉਹ ਪੱਟ ਗਏ ਆ ਤੇ ਆਪਾਂ ਇਧਰੋਂ ਕਰਤਾ ਸ਼ੁਰੂ। ਤੀਜਾ ਟਰੈਕਟਰ ਆਪਣਾ ਇਸੇ ਖੱਤੇ 'ਚ, ਉਹ ਪਰਲੇ ਬੰਨੇ ਲੱਗਾ ਹੋਇਆ। ਬਸ ਆਹ ਥੋੜੀਆਂ ਜਿਹੀਆਂ ਖੇਲਾਂ ਰਹਿੰਦੀਆਂ ਕੱਲ੍ਹ ਵਾਲੀਆਂ, ਇਹ ਕੱਢ ਕੇ ਕੱਲ੍ਹ ਤੇ ਉਹਦੇ ਕੋਲ ਚੱਲਦੇ ਆਪਾਂ ਉੱਧਰ ਨੂੰ। ਬਾਕੀ ਤੁਸੀਂ ਆਲੂ ਚੈੱਕ ਕਰ ਸਕਦੇ ਆ। ਬਾਕੀ ਧੁੰਦ ਨੇ ਅੱਜ ਠੰਡ ਫੇਰ ਵਾਪਸ ਲੈ ਆਉਂਦੀ ਆ। ਨਹੀਂ ਅੱਗੇ ਚਾਰ ਕੁ ਦਿਨ ਤੇ ਏਦਾਂ ਧੁੱਪਾਂ ਲੱਗੀਆਂ ਹੋਈਆਂ, ਜਮਾਂ ਓਕੇ ਹੋ ਗਿਆ ਸੀ ਕੰਮ। ਕਰੋ ਚੈੱਕ, ਚੱਲਦੇ ਹੀ ਦੋਵੇਂ, ਤੀਜਾ ਆਪਣਾ ਦੂਜੇ ਬੰਨੇ ਚੱਲਣ ਡਿਆ। ਉਧਰਲੇ ਬੰਨੇ ਆਪਣੇ ਜਿੰਨੇ ਗੇੜੇ ਸੀ ਉਹ ਨਿਕਲ ਗਏ, ਇੱਕ ਗੇੜਾ ਰਹਿ ਗਿਆ, ਉਹ ਗਿਆਨੀ ਅੰਕਲ ਆਪਣਾ ਕੱਢਣ ਡਿਆ ਆ। ਤੇ ਇਹ ਆਪਣੇ ਨਾਲ ਕੱਲ੍ਹ ਤੋਂ ਹੀ ਆਇਆ ਹਜੇ। ਬਾਕੀ ਆਪਣਾ ਦੂਜਾ ਇੱਧਰ ਚੱਲਦਾ 60, ਉਹਦੇ ਵੱਲ ਚੱਲਦੇ ਹੁਣ, ਉਧਰੋਂ ਸ਼ੁਰੂ ਕਰਦੇ ਆ। ਤੇ ਵੀਰ ਜੀ ਆ ਗਏ ਆਪਾਂ ਦੂਜੇ ਬੰਨੇ। ਆਹ ਚੱਲਦਾ ਜੀ ਆਪਣਾ ਮਹਿੰਦਰਾ ਇੱਧਰ ਤੇ ਉਹ ਜਾਣ ਡਿਆ ਜੀ ਆਪਣਾ 60। ਕਰੋ ਚੈੱਕ।
ਜਮਾਂ ਓਕੇ। ਬਾਕੀ ਧੁੰਦ ਦਾ ਤਾਂ ਸਿਰਾ ਹੀ ਆ ਅੱਜ ਕੰਮ। ਪਿਆ ਕਿ ਨਹੀਂ ਸੋਨਾ ਹੀ ਸੋਨਾ। ਜਮਾਂ ਕੰਮ ਓਕੇ ਆ। ਆ ਬਾਬਾ ਸੁੱਖ ਰੱਖੇ, ਰੇਟ ਓਕੇ ਲੱਗ ਜੂ ਯਾਰ ਕੀ ਤਾਂ। ਆ ਗਿਆ ਜੀ ਤੀਜਾ ਟਰੈਕਟਰ ਵੀ ਨਾਲ ਹੀ ਚੱਲਦਾ ਹੀ ਕੰਮ ਕਹਿੰਦੇ ਜੀ ਹੋਰਾਂ ਦੇ। ਬਾਕੀ ਲੇਬਰ ਤਾਂ ਹਜੇ ਆਊਗਾ ਅੱਧੇ ਘੰਟੇ ਘੰਟੇ ਬਾਅਦ। ਵੀਰੇ ਹੁਣੇ ਹੁਣੇ ਇੱਕ ਤਾਂ ਧੁੰਦ ਦਾ ਨੁਕਸਾਨ ਦੇਖਣ ਨੂੰ ਮਿਲਿਆ। ਇਧਰੋਂ ਮੈਂ ਪਾ ਲਿਆ ਦੋ ਲੈਣਾ ਚ ਨਿੱਗਰ, ਉਧਰੋਂ ਅੰਕਲ ਲਈ ਆਏ। ਆਹੀ ਦੋ ਲੈਣਾ ਇੱਧਰਲੀਆਂ ਚ। ਪਰ ਅੱਜ ਇੰਨਾ ਸ਼ੁਕਰ ਆ ਵੀ ਮੈਂ ਸ਼ੁਰੂ ਨਹੀਂ ਕੀਤੇ ਸੀ ਤੇ ਪਤਾ ਲੱਗ ਗਿਆ ਪਹਿਲਾਂ ਹੀ, ਤੇ ਉਧਰ ਦੂਜੇ ਬੰਨੇ ਕਰ ਲਏ। ਨਾਲ ਹੀ ਡਿੱਗਰ ਤੇ ਆਪਾਂ ਲੈਣਾ ਬਦਲ ਲਈਆਂ, ਨਹੀਂ ਤੇ ਸ਼ੁਗਲਾ ਲੱਗ ਜਾਣਾ ਸੀ। ਰੂਲਾ ਸਾਫ਼ ਕਰਕੇ ਆਪਾਂ ਤੋੜ ਲਿਆ ਜੀ ਤੇ ਅੰਕਲ ਲੱਗਾ ਹੋਇਆ ਰੂਲਾ ਸਾਫ਼ ਕਰਨ। ਬੜਾ ਪੰਗਾ ਈ ਗਿੱਲੀ ਮਿੱਟੀ ਦਾ, ਤਿੰਨਾਂ ਚਾਰਾਂ ਗੇੜਿਆਂ ਬਾਅਦ ਰੂਲਾ ਸਾਫ਼ ਕਰਨਾ ਹੀ ਪੈਂਦਾ ਹਰ ਵਾਰ। ਮਿੱਟੀ ਬਹੁਤ ਜੰਮਦੀ ਆ, ਉੱਤੋਂ ਧੁੰਦ ਰੇੜ ਦਾ ਕਰਕੇ ਮਿੱਟੀ ਗਿੱਲੀ ਹੋਈ ਪਈ ਐਨ। ਆ ਗਿਆ ਜੀ ਠੇਕੇਦਾਰ ਜੀ। ਲੈ ਆ, ਲੈ ਆ ਜਲਦੀ, ਵਾਧੂ ਫੜਦਾ ਅੱਜ। ਕੱਢੂ ਗੇੜਾ ਹੁਣ, ਗੇੜਾ ਗੂੜਾ ਕੱਢ ਕੇ ਜਾਊਗਾ ਇਹ, ਲੈ ਕੇ ਆਊਗਾ ਆਪਦੀ ਲੇਬਰ ਕੱਢ ਕੱਢ ਕੇ। ਇਹਨੂੰ ਸਿਰਦਰਦੀ ਆ ਸਵੇਰੇ ਸਵੇਰੇ ਠਾਲ ਕੇ ਤੋਰਨੇ। ਆਉਂਦੇ ਕਿ ਨਹੀਂ ਝੋਟੇ? ਉਹ ਚੱਲਦਾ ਵਾ ਤੀਜੇ, ਉਹ ਜਾਂਦਾ ਵਾ ਜਾ। ਚੱਕੋ ਜੀ, ਆ ਗਏ ਬੰਦੇ ਵੀ, ਲੱਗ ਪਏ ਚੁਕਾਈ ਕਰਨ। ਚੱਲੀ ਜਾਂਦਾ ਹੀ ਕੰਮ ਕਹਿੰਦੇ। ਕਰੋ ਚੈੱਕ, ਜਾਂਦੇ ਕਿ ਨਹੀਂ ਝੋਟੇ। ਔਰ ਮਿੱਤਰੋ ਧੁੰਦ ਤਾਂ ਹੈਗੀ ਸੀ, ਪਹਿਲਾਂ ਹੀ ਠੰਡ ਸੀ, ਉੱਤੋਂ ਤੇਜ਼ ਇੰਨੀ ਹਵਾ ਚੱਲ ਪਈ ਆ ਨਾ, ਤਾਂ ਉਹ ਆਈ ਲੇਬਰ ਜਿਹੜੀ ਹੁਣ ਉਹ ਉੱਥੇ ਅੱਗ ਬਾਲ ਕੇ ਲੈ ਗਏ ਉਹ। ਲਓ ਜੀ, ਠੰਡ ਹੈ ਹੀ ਬਹੁਤ ਆ ਤਾਂ ਬੰਦੇ ਕਰਨਗੇ। ਜਾਂਦਾ ਕਿ ਨਹੀਂ ਦੋ ਟਾਇਰਾਂ ਤੇ।
ਆਪਾਂ ਕਰ ਲਈ ਸੀਟ ਚੇਂਜ, ਆ ਗਈ ਆਪਾਂ ਇੱਥੇ। ਮੈਂ ਕਿਹਾ ਇਹਦਾ ਵੀ ਸਵਾਦ ਲੈ ਲਈਏ। ਦੂਜਾ ਇਹ ਆ ਵੀ ਇਹ ਤੇ ਡੈਕ ਲੱਗਾ ਹੋਇਆ ਵਾ, ਉਹ ਤੇ ਨਹੀਂ ਲੱਗਾ ਹੋਇਆ। ਬਾਕੀ ਚੱਲੀ ਜਾਂਦਾ ਕੰਮ, ਕਰੋ ਚੈੱਕ। ਓਕੇ ਰਿਪੋਰਟ ਆ, ਬੰਦੇ ਵੀ ਆਪਣੇ ਲੱਗੇ ਹੋਏ ਸਾਰੇ। ਇਹਦੇ ਉਹਨੇ ਕੀ ਆ ਧੁੰਦ ਚ। ਬਾਕੀ ਚੱਲੀ ਜਾਂਦਾ ਕੰਮ ਤੇ ਸਿੰਗਲ ਆਪਣਾ ਇੱਕ ਵਾਰ ਹੋ ਚੱਲਾ ਸਾਰੇ ਪਾਸੇ, ਬਾਕੀ ਬਾਅਦ ਚ ਕਰਦੇ ਡਬਲ। ਇੱਕ ਵਾਰ ਚੁੱਕ ਲੈਣੇ ਇਹ, ਫੇਰ ਕਰਦੇ ਸ਼ੁਰੂ ਡਬਲ। ਮਿੱਤਰੋ, ਸਿੰਗਲ ਸਾਈਡ ਆਪਣੀ ਗਈ ਪੱਟੀ ਤੇ ਹੁਣ ਚੱਲੇ ਆ ਆਪਾਂ ਡਿੱਗਰ ਡੁੱਗਰ ਖੜੇ ਕਰਕੇ ਉਧਰ ਤੇ ਰੋਟੀ ਰਾਟੀ ਖਾਣ ਵਾਲੀ ਜਿਹੜੇ ਬੰਦਿਆਂ ਨੇ ਉਹ ਖਵਾ ਕੇ ਫੇਰ ਵੇਖਦੇ ਆ, ਵਿਹਲੇ ਹੀ ਆ ਆਪਾਂ। ਉਸ ਤੋਂ ਬਾਅਦ ਡਬਲ ਕਰਾਂਗੇ, ਅੱਧਾ ਕੁ ਘੰਟਾ ਘੰਟਾ ਰੁਕ ਕੇ ਜੇ ਚੁੱਕ ਲੈਣਾ ਇੱਕ ਵਾਰ ਸਾਰਾ। ਛਕ ਲਏ ਜਨਤਾ ਨੇ ਫੁਲਕਾ, ਹੋ ਗਈ ਗਾਲਾ ਕਾਇਮ, ਵੱਜ ਗਈਆਂ ਸੈਲਫਾਂ, ਆਪਾਂ ਵੀ ਮਾਰੀਏ, ਕਰੀਏ ਤਿਆਰੀ। ਕਹਿੰਦੇ ਬਰੋਬਰ ਤੇ ਜਾਣੇ ਹੁਣ। ਜਨਤਾ ਨੇ ਕਰ ਲਏ ਜਾਣ ਨਾਲ ਹੀ ਦੂਜੀਆਂ ਗੇਰਾਂ 'ਚ, ਦੋਵਾਂ ਨੇ ਦੂਜਾ ਦੂਜਾ ਪਾ ਲਿਆ, ਆਪਣਾ ਪਹਿਲੇ 'ਚ ਹੀ ਚੱਲਦਾ ਅਜੇ। ਓ ਪਹਿਲੇ 'ਚ ਕਰੋ। ਉਹ ਦੋਵੇਂ ਹੈਗੇ ਲੋ ਹਾਈ 'ਚ, ਇਹ ਲੋ ਹਾਈ ਮੀਡੀਅਮ 'ਚ ਆ, ਇਹਦੇ ਤਿੰਨ ਗੇਅਰ ਆ। ਤੇ ਆਪਾਂ ਹੁਣ ਪਾਇਆ ਹਲੇ ਦੂਜਾ ਲੋ ਹੀ, ਉਹ ਵੀ ਦੂਜੇ ਲੋ 'ਚ ਹੀ ਚੱਲਦੇ ਆ, ਉਹਨਾਂ ਨੇ ਪਹਿਲੇ ਕਰ ਲਏ ਪਤੰਦਰਾਂ ਨੇ। ਚੱਲੀ ਜਾਂਦਾ ਹੀ ਕੰਮ, ਓਕੇ ਰਿਪੋਰਟ ਆ ਜਮਾਂ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ 11:30 ਹੋ ਗਏ ਆ, ਧੁੰਦ ਦਾ ਹਾਲ ਦੇਖ ਲਓ। ਓ ਮਿੱਟੀ ਬਹੁਤ ਆਉਣ ਡਈ ਆ।
ਕਰੋ ਚੈੱਕ ਜੀ, 11 ਵੱਜ ਗਏ, 11:30 ਦੇ ਲਓ। ਧੁੰਦ ਦਾ ਆਹ ਹਾਲ ਆ, ਇੱਕ ਬੰਨੇ ਚੱਲ ਜਾਈਦਾ, ਦੂਜੇ ਬੰਨੇ ਬੰਦੇ ਨਹੀਂ ਦੀਂਹਦੇ ਇੱਥੇ। ਜਿੰਨਾ ਕੁ ਪੱਟਣਾ ਸੀ ਅੱਜ ਲਿਆ ਪੱਟ, ਬਸ ਹੁਣ ਸਾਈਡ ਸੂਡ ਵਾਲੇ ਗੇੜੇ ਲਾ ਕੇ ਤੇ ਕੱਲ੍ਹ ਹੀ ਆਪਾਂ ਤਿਆਰ ਕਰ ਲੈਣਾ। ਉੱਦਾਂ ਤਾਂ ਹੋਰ ਪੱਟਣਾ ਸੀ ਅੱਜ, ਪਰ ਮੌਸਮ ਧੁੰਦ ਹੀ ਬਹੁਤ ਆ ਤੇ ਤਾਂ ਕਰਕੇ ਬਾਕੀ ਚੱਲੀ ਜਾਂਦਾ। ਇੱਕ ਡਿੱਗਰ ਬੰਨੇ ਬੁੰਨੇ ਪੱਟਣ ਲੱਗੇ ਆ ਉਹ ਦੂਜੇ ਨਾਲ ਵੀ, ਤੇ ਲੈ ਆਂਦਾ ਆਪਾਂ 90 ਵੀ ਆਪਣਾ। ਹੁਣ ਕਰਨਗੇ ਲੋਡਿੰਗ ਥੋੜ੍ਹੀ ਦੇਰ ਤੱਕ ਇੱਥੇ, ਫੇਰ ਕਰਦੇ ਆ ਸ਼ੁਰੂ ਕੰਮ ਲੋਡਿੰਗ ਦਾ ਵੀ। ਬਸ ਹੁਣ ਇਹਨਾਂ ਨੇ ਆਹ ਕਰਕੇ ਇੱਕ ਵਾਰ ਚੁਗਾਈ ਚੁਗਈ, ਫਿਰ ਇਹਨਾਂ ਨੇ ਰੋਟੀ ਰੂਟੀ ਖਾਣ ਲੱਗ ਪੈਣਾ ਸਾਰਿਆਂ ਨੇ। ਉਹ ਤੋਂ ਬਾਅਦ ਭਰਨਗੇ ਬੋਰੀਆਂ। ਆਹ ਖੜਾ ਈ ਝੋਟਾ। ਨਹੀਂ ਯਾਰ, ਟਾਈਮ ਆ ਕੋਈ ਆਉਣ ਦਾ, ਪਹਿਲਾਂ ਮੈਨੂੰ ਇਹ ਦੱਸ।
12 ਘੰਟੇ, 24 ਘੰਟੇ ਦੇ ਦੁਨੀਆ ਬੁੜਿਆ, ਹੋਰ ਕੀ ਚਾਹੀਦਾ?
ਨਾ ਬਾਈ, ਗਲਤ ਗੱਲ ਆ,
2 ਵਜੇ ਗਿਆ ਸੀ, 2 ਵਜੇ ਗਿਆ ਸੀ, 2 ਵਜੇ।
ਗਲਤ ਗੱਲ ਆ ਸੋਨੂੰ ਭਾਜੀ। ਇੰਨਾ ਟਾਈਮ ਆ ਕੋਈ ਆਲੂ ਪੱਟਣਾ 'ਚ ਕੰਮ ਚੱਲਦਾ।
ਉਹ ਧੁੰਦ ਹੀ ਬੜੀ ਯਾਰ ਸਾਲਾ, ਤੁਰਦੀ ਨਹੀਂ ਗੱਡੀ ਸੀ।
ਹਾਂ, ਤੁਰਦੀ ਨਹੀਂ ਉੱਥੇ, ਡਰਾਮੇ ਬੜੇ ਕਰਦਾ ਤੂੰ ਭਾਜੀ।
ਲੈ ਬਈ। ਧੁੰਦ ਨੇ ਤਾਂ ਧੰਨ ਧੰਨ ਕਰਾਈ ਹੋਈ।
ਲੱਗੇ ਚੱਕਣ ਉਧਰ ਕਰ ਲਿਆ ਝੋਟਾ ਸਟਾਰਟ। ਬੰਨੇ ਤਾਂ ਬੋਰੀਆਂ ਲੱਦ ਲਿਆਂਦੀਆਂ ਜਿਹੜੇ ਕੱਲ੍ਹ ਰਹਿ ਗਈਆਂ ਸੀ, ਬੰਨਾ ਪੱਟਿਆ ਸੀ ਥੋੜ੍ਹਾ ਜਿਹਾ, ਤੇ ਬਾਕੀ ਚੱਲੀ ਜਾਂਦਾ ਕੰਮ। ਹਾਂ ਵੀ ਖੜਾ ਹੀ ਕਰੋ ਚੈੱਕ, ਬਣ ਗਈ ਢੇਰੀ ਆਪਣੀ, ਲੱਗੇ ਹੋਏ ਬੰਦੇ ਮਾਲ ਲਾਉਣ। ਤੇ ਇੱਧਰ ਇਹ ਵੀ ਆ ਗਿਆ ਜੀ ਅੱਜ, ਕੋਈ ਨੀ ਗਾ ਜਿਹੜੀ YouTube ਤੇ ਵੀਡੀਓ ਪਾਉਣਾ ਉਹ ਆ। ਹੋ ਗਿਆ ਟਰਾਲਾ ਆਪਣਾ ਲੋਡ ਤੇ ਚੱਲਿਆ ਜੀ ਲੈ ਕੇ ਅੰਕਲ ਉਧਰ ਢੇਰੀ ਤੇ। ਤੇ ਇਹਦਾ 4x4 ਹਜੇ ਲੱਗਾ ਨਹੀਂ ਹੋਇਆ, ਲੋੜ ਹੀ ਨਹੀਂ ਪੈਣ ਡਈ। ਬਾਕੀ ਪਿੱਛੇ ਮਾਲ ਇਹਦੇ ਹਲੇ ਘੱਟ ਹੀ ਆ, ਮੁੜ ਕੇ ਰਾਹ 'ਚ ਆਲੂ ਖਿਲਰਦੇ ਆ, ਜਾਂ ਡਿੱਗਦੇ ਆਲੂ ਤੇ ਉਹ ਮੁੜ ਕੇ ਪੰਗਾ ਪੈਂਦਾ, ਰਾਹ 'ਚ ਖਿੱਲਰ ਜਾਂਦੇ, ਤਾਂ ਕਰਕੇ। ਬਾਕੀ ਓਕੇ ਰਿਪੋਰਟ ਆ। ਤੇ ਲੱਗੇ ਦੂਜੀ ਟਰਾਲੀ ਉਧਰ ਲੋਡ ਕਰਨ। ਕਰੋ ਚੈੱਕ। ਤਾਂ ਅੱਜ ਸਾਰਾ ਦਿਨ ਧੁੰਦ ਦਾ ਆਹੀ ਹਾਲ ਰਿਹਾ, ਉਹਦਾ ਕਰਕੇ ਅੱਜ ਕਿੱਲੇ ਵੀ 2-2.5 ਪੱਟ ਹੋਏ ਤਿੰਨ। ਤੇ ਤੁਸੀਂ ਚੈੱਕ ਕਰ ਸਕਦੇ ਹਾਲ ਧੁੰਦ ਦਾ ਕੀ ਆ ਹੁੰਦੀ ਲੋਡ। ਤੇ ਇੱਥੇ ਕਰਤੀ ਆਪਾਂ ਤੀਜੀ ਧਾਂਗ ਵੀ ਆਪ ਆਪ ਚੜ੍ਹਿਆ ਸੀ ਆਪਾਂ ਉੱਪਰ। ਓ ਰੋਕੇ ਓਏ, ਵੇਖਦੇ ਹੁਣ ਮਹਿੰਦਰਾ ਮੋਹਰੋਂ ਜਾਂਦਾ ਹਵਾ 'ਚ ਗੱਲਾਂ ਕਰਦਾ ਕਿ ਨਾਰਮਲੀ ਜਾਊਗਾ।
ਉਹ ਖਾਲੀ ਬੋਰੀ ਵੇਖ ਲਓ। ਤੇ ਥੱਲੇ ਮੂਰੀ ਭਰਨੀ ਹੋਈ, ਤੀਜੀ ਟੰਗ ਲਾਤੀ। ਮਾੜਾ ਮਾੜਾ ਚੱਕ ਹੁੰਦਾ ਹਜੇ। ਕਰ ਦੇਣਾ ਇਹਨੂੰ ਚੱਕਣ ਵਰਗਾ ਮੋਹਰੋਂ ਅੱਜ। ਹਵਾ 'ਚ ਹੀ ਜਾਵੇ ਜਰਾ। ਲਓ ਵੀ, ਪਾਤੀਆਂ ਤਿੰਨ ਤਿੰਨ। ਤੇ ਪਿੱਛੇ ਨਾ ਰਾਣੀ ਪਾਉਂਦੇ, ਮੁੜ ਕੇ ਰਾਹ 'ਚ ਘਿਰਦੇ ਜਾਂਦੇ ਆ। ਕਰੋ ਚੈੱਕ। ਉਹ ਉੱਥੇ ਵੇਖਦੇ ਰੈਂਪ ਤੇ ਕੀ ਬਣਦਾ ਇਹਦਾ ਹੁਣ। ਹਾਂ, ਉਧਰੋਂ ਚੜ੍ਹਨਾ। ਲਓ ਬਈ। ਇਹ ਚੜ੍ਹ ਗਿਆ ਹਜੇ ਤਾਂ। ਹੁਣ ਪਤਾ ਲੱਗੂ ਕਿੰਨਾ ਕੁੱਟਦਾ। ਲੈ ਗਿਆ ਈ। ਜਾਂਦਾ ਕਿ ਨਹੀਂ? ਓਕੇ ਰਿਪੋਰਟ ਆ ਗਏ। ਇੱਥੋਂ ਤਾਂ ਆ ਗਿਆ ਜੀ ਇਹ। ਤੇ ਹੁਣ ਆਪਾਂ ਇੱਥੋਂ ਦੇਖਦੇ ਆਂ ਕੀ ਕਰਦਾ ਈ ਉਹ। ਆਉਂਦਾ ਕਿ ਨਹੀਂ ਹਵਾ ਜੀ? ਆ ਵੀਰ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆਂ। ਬਸ ਟਰੈਕਟਰ ਟਰੂਕਟਰ ਹੁਣ ਆਪਾਂ ਅੰਦਰ ਕਰ ਦੇਣੇ ਆ ਸਾਰੇ। ਤੇ ਬਾਕੀ ਕੱਲ੍ਹ ਨੂੰ ਨਵੇਂ ਵਲੌਗ 'ਚ ਮਿਲਦੇ ਆਂ ਜੀ। Okay, bye.
ਮੇਰੀ ਸਿਟੀ ਸਬਸਕ੍ਰਾਈਬ ਕਰੋ ਬਾਈ।